ਇਹ ਕਰਨ ਚਾਰਨ ਸ਼ੀਰੀ ਜਿਆ ਕੋਈ ਮੰਨੇ ਨਾ ਦਾ ਜਾਣਦੇ ਨਹੀਂ ਅਸੀਂ ਚਵਲ ਕੌਣ ਆ ਇਸ ਚਵਲ ਦੇ ਵੱਲੋਂ ਇੱਕ ਚਵਲ ਮਾਰੀ ਗਈ ਹੈ ਕਿ ਜਹੇਦਾਰ ਭਾਈ ਜਗਤਾ ਸਿੰਘ ਦੀ ਹਵਾਰਾ ਉਹਨਾਂ ਦੀ ਸ਼ਾਨ ਦੇ ਬਾਰੇ ਇਹਦੇ ਆਪ ਸ਼ਬਦ ਬੋਲੇ ਨੇ ਬਕਵਾਸ ਕੀਤੀ ਆ ਹੁਣ ਇਹ ਮਾਫੀ ਮੰਗ ਰਿਹਾ ਕੋਈ ਇਹਦੀ ਟੀਮ ਨਕਲੀ ਜੀ ਬਣੀ ਪਈ ਆ ਉਹ ਕਹਿੰਦੀ ਜੀ ਉਹ ਮਾਨਸਿਕ ਪਸਾਨ ਹੈ ਇਹੋ ਜਿਹਾ ਮਾਨਸਿਕ ਪਸਾਨ ਅਸੀਂ ਬੜੇ ਠੀਕ ਕੀਤੇ ਨੇ ਤਾਨੂੰ ਬਹੁਤ ਠੀਕ ਕਰਨਾ ਹੁੰਦੇ ਚੰਗੀ ਤਰ੍ਹਾਂ ਤੇ ਜੇ ਇਹ ਸੋਚੇ ਕਿ ਇਦਾਂ ਮਾफी ਮੰਗ ਕੇ ਖੜਾ ਛੁੱਟੂਗਾ ਤੇ ਇਹ ਵੀ ਦਾ ਭਲੇਖਾ ਤੇਰੀ ਮਾਨਸਿਕ ਪਛਾਣੇ ਵੀ ਠੀਕ ਕਰਾਂਗੇ ਜਿੱਦਣ ਸਾਨੂੰ ਕੱਕਰਿਆ ਤੇ ਤੁਹਾਨੂੰ ਸੁਖਾਵਾਂਗੇ ਵੀ ਜੋ ਬੋਲਦਾ ਕਿਵੇਂ ਜੈਦਾ ਸਾਹਿਬ ਦੇ ਬਾਰੇ ਜੈਦਾ ਸਾਹਿਬ ਦੀ ਸ਼ਾਨ ਦੇ ਬਾਰੇ ਜੰਪ ਵਿਖਦੇ ਵਿੱਚ ਕਿਸੇ ਵੀ ਸਿੱਖ ਸਿੰਘ ਦੀ ਬਰਸ਼ਾਨ ਦੇ ਬਾਰੇ ਕਿਦਾਂ ਬੋਲੀਦਾ ਤੁਸੀਂ ਲੋਕ ਵਿਚਾਰ ਹੋ ਤੁਹਾਡਾ ਕੰਮ ਆ ਕੰਟਰੋਵਰਸੀ ਕਰਨਾ ਤੇ ਆਪਣਾ ਨਿਚਾਰਪਣਾ ਆਪਣਾ ਕੰਜਰਪਣਾ ਫੇਮਸ ਕਰਨਾ ਜਿਹੜਾ ਜਿਹੜਾ ਉਹ ਆਪਸ ਦੇ ਵਿੱਚ ਤੁਸੀਂ ਕਲੈਸ਼ ਕਰਦੇ ਹੋ ਨਾ ਵਿਖਾਉਂਦੇ ਹੋ ਲੋਕਾਂ ਨੂੰ ਬਰਵਾਸ਼ੀਆਂ ਕਰਦੇ ਹੋ ਇਹ ਸਾਰ ਨਕਲੀ ਬਰਵਾਸ਼ੀਆਂ ਤੁਹਾਡੀਆਂ ਵਿੱਚੇ ਧਰਿਆ ਧਰਿਆ ਰਹਿ ਜਾਣੀਆਂ ਜਿਵੇਂ ਕੇ ਸ਼ੰਘਾ ਦੇ ਹੱਥ ਲੱਗ ਗਏ ਇਸ ਕਰਕੇ ਆਪਣੀ ਜ਼ੁਬਾਨ ਨੂੰ ਲਗਾਮ ਪਾ ਕੇ ਰੱਖੋ ਇਹ ਨਾ ਹੋਵੇ ਕਿ ਸਾਨੂੰ ਜ਼ੁਬਾਨ ਵੱਢਣੀ ਪਵੇ ਕਿਉਂਕਿ ਜਹੇਦਾਰ ਭਾਈ ਜਗਤਾਰ ਸਿੰਘ ਹਵਾਰਾ ਉਹ ਪੰਥ ਦੇ ਵਾਸਤੇ ਕੀ ਨੇ ਉਹ ਅਸੀਂ ਜਾਣਦੇ ਆ ਸਾਡਾ ਪੰਥ ਜਾਣਦਾ ਸਿੱਖ ਜਾਣਦੇ ਲੋਕ ਦੀ ਕੀ ਕੁਰਬਾਨੀ ਹੈ ਇੱਕ ਅਨਚਾਰ ਅਨਸ਼ੀਰੀ ਜਿਆ ਕੋਈ ਮੰਨੇ ਨਾ ਦਾ ਜਾਣਦੇ ਨਹੀਂ ਅਸੀਂ ਚਵਲ ਕੌਣ ਆ ਇਸ ਚਵਲ ਦੇ ਵੱਲੋਂ ਇੱਕ ਚਵਲ ਮਾਰੀ ਗਈ ਹੈ ਕਿ ਜਹੇਦਾਰ ਭਾਈ ਜਗਤਾ ਸਿੰਘ ਦੀ ਹਵਾਰਾ ਉਹਨਾਂ ਦੀ ਸ਼ਾਨ ਦੇ ਬਾਰੇ ਇਹਦੇ ਅਫਸਰ ਬੋਲੇ ਨੇ ਬਕਵਾਸ ਕੀਤੀ ਹੈ ਹੁਣ ਇਹ ਮਾਫੀ ਮੰਗ ਰਿਹਾ ਕੋਈ ਦੀ ਟੀਮ ਨਕਲੀ ਜੀ ਬਣੀ ਪਈ ਹੈ ਉਹ ਕਹਿੰਦੀ ਜੀ ਉਹ ਮਾਨਸਿਕ ਪਰੇਸ਼ਾਨ ਹੈ ਇਹ ਜੋ ਮਾਨਸਿਕ ਪਰੇਸ਼ਾਨ ਅਸੀਂ ਬੜੇ ਠੀਕ ਕੀਤੇ ਨੇ ਸਾਨੂੰ ਬਹੁਤ ਠੀਕ ਕਰਨਾ ਆਉਂਦਾ ਚੰਗੀ ਤਰ੍ਹਾਂ ਤੇ ਜੇ ਇਹ ਸੋਚੇ ਵੀ ਇਦਾਂ ਮਾਫੀ ਮੰਗ ਕੇ ਖੜਾ ਛੁੱਟੂਗਾ ਤੇ ਇਹ ਵੀ ਦਾ ਭਲੇਖਾ ਤੇਰੀ ਮਾਰ ਸੇ ਪਛਾਣ ਨਹੀਂ ਉਠੀ ਕਰਾਂਗੇ ਜਦੋਂ ਸਾਨੂੰ ਕੱਕਰਿਆ ਤੇ ਤੁਸਖਾਵਾਂਗੇ ਵੀ ਜੋ ਬੋਲਿਆ ਕਿਵੇਂ ਜੈਦਾ ਸਾਹਿਬ ਦੇ ਬਾਰੇ ਜੈਦਾ ਸਾਹਿਬ ਦੀ ਸ਼ਾਨ ਦੇ ਬਾਰੇ ਜੱਪ ਵਿੱਚ ਦੇ ਵਿੱਚ ਕਿਸੇ ਵੀ ਸਿੱਖ ਸਿੰਘ ਦੀ ਬਾਰੇ ਸ਼ਾਨ ਦੇ ਬਾਰੇ ਕਿੱਦਾਂ ਬੋਲੀ ਤਾ ਤੁਸੀਂ ਲੋਕ ਲਚਾਰ ਹੋ ਤੁਹਾਡਾ ਕੰਮ ਆ ਕੰਟਰੋਵਰਸੀ ਕਰਨਾ ਤੇ ਆਪਣਾ ਨਚਾਰ ਪਣਾ ਆਪਣਾ ਕੰਝਰ ਪਣਾ ਫੇਮਸ ਕਰਨਾ ਤੇਰਾ ਜਿਹੜਾ ਉਹ ਆਪਸ ਦੇ ਵਿੱਚ ਤੁਸੀਂ ਕਲੈਸ਼ ਕਰਦੇ ਹੋ ਨਾ ਵਿਖਾਉਂਦੇ ਹੋ ਲੋਕਾਂ ਨੂੰ ਬਰਵਾਸ਼ੀਆਂ ਕਰਦੇ ਹੋ ਇਹ ਸਾਰ ਨਕਲੀ ਬਦਮਾਸ਼ੀਆਂ ਤੁਹਾਡੀਆਂ ਵਿੱਚੇ ਤਰੀ ਤਰੀਆਂ ਰਹਿ ਜਾਣੀਆਂ ਜਿਵੇਂ ਕੇ ਸਿੰਘਾਂ ਦੇ ਹੱਥ ਲੱਗ ਗਏ ਇਸ ਕਰਕੇ ਆਪਣੀ ਜ਼ੁਬਾਨ ਨੂੰ ਲਗਾਮ ਪਾ ਕੇ ਰੱਖੋ ਇਹ ਨਾ ਹੋਵੇ ਕਿ ਸਾਨੂੰ ਜ਼ੁਬਾਨ ਵੱਢਣੀ ਪਵੇ ਕਿਉਂਕਿ ਜਹੇਦਾਰ ਭਾਈ ਜਗਤਾਰ ਸਿੰਘ ਹਵਾਰਾ ਉਹ ਪੰਥ ਦੇ ਵਾਸਤੇ ਕੀ ਨੇ ਉਹ ਅਸੀਂ ਜਾਣਦੇ ਆ ਸਾਡਾ ਪੰਥ ਜਾਣਦਾ ਸਿੱਖ ਜਾਣਦੇ ਲੋਕ ਦੀ ਕੀ ਕੁਰਬਾਨੀ ਹੈ ਇੱਕ ਅਨਚਾਰ ਅਨਸ਼ੀਰੀ ਜਿਆ ਕੋਈ ਮੰਨੇ ਨਾ ਦਾ ਜਾਣਦੇ ਨਹੀਂ ਅਸੀਂ ਚਵਲ ਕੌਣ ਆ ਇਸ ਚਵਲ ਦੇ ਵੱਲੋਂ ਇੱਕ ਚਵਲ ਮਾਰੀ ਗਈ ਹੈ ਕਿ ਜਹਦਾਰ ਭਾਈ ਜਗਤਾਰ ਸਿੰਘ ਦੀ ਹਵਾਰਾ ਉਹਨਾਂ ਦੀ ਸ਼ਾਨ ਦੇ ਬਾਰੇ ਇਹਦੇ ਆਪ ਸ਼ਬਦ ਬੋਲੇ ਨੇ ਬਕਵਾਸ ਕੀਤੀ ਆ ਹੁਣ ਇਹ ਮਾਫੀ ਮੰਗ ਰਿਹਾ ਕੋਈ ਦੀ ਟੀਮ ਨਕਲੀ ਜੀ ਬਣੀ ਪਈ ਆ ਉਹ ਕਹਿੰਦੀ ਜੀ ਉਹ ਮਾਨਸਿਕ ਪਰੇਸ਼ਾਨ ਆ ਇਹੋ ਜਿਹਾ ਮਾਨਸਿਕ ਪਰੇਸ਼ਾਨ ਅਸੀਂ ਬੜੇ ਠੀਕ ਕੀਤੇ ਨੇ ਸਾਨੂੰ ਬਹੁਤ ਠੀਕ ਕਰਨਾ ਆਉਂਦਾ ਚੰਗੀ ਤਰ੍ਹਾਂ ਤੇ ਜੇ ਇਹ ਸੋਚੇ ਵੀ ਇਦਾਂ ਮਾਫੀ ਮੰਗ ਕੇ ਖੜਾ ਛੁੱਟੂਗਾ ਤੇ ਵੀ ਦਫਲੇਖਾ ਤੇਰੀ ਮਾਨਸਿਕ ਪਰੇਸ਼ਾਨੀ ਵੀ ਠੀਕ ਕਰਾਂਗੇ ਜਦੋਂ ਸਾਨੂੰ ਕੱਕਰਿਆ ਅਸੀਂ ਤੁਹਾਨੂੰ ਕਹਾਂਗੇ ਵੀ ਜੋ ਬੋਲਦਾ ਕਿਵੇਂ ਜੈਦਾ ਸਾਹਿਬ ਦੇ ਬਾਰੇ ਜੈਦਾ ਸਾਹਿਬ ਦੀ ਸ਼ਾਨ ਦੇ ਬਾਰੇ ਜੰਪ ਵਿਖਦੇ ਵਿੱਚ ਕਿਸੇ ਵੀ ਸਿੱਖ ਸਿੰਘ ਦੀ ਬਰਸ਼ਾਨ ਦੇ ਬਾਰੇ ਕਿੱਦਾਂ ਬੋਲੀਦਾ ਤੁਸੀਂ ਲੋਕ ਵਿਚਾਰ ਹੋ ਤੁਹਾਡਾ ਕੰਮ ਆ ਕੰਟਰੋਵਰਸੀ ਕਰਨਾ ਤੇ ਆਪਣਾ ਨਿਚਾਰ ਪੜਨਾ ਆਪਣਾ ਕੰਜਰ ਪੜਨਾ ਫੇਮਸ ਕਰਨਾ ਤੇਰਾ ਜਿਹੜਾ ਉਹ ਆਪਸ ਦੇ ਵਿੱਚ ਤੁਸੀਂ ਕਲੈਸ਼ ਕਰਦੇ ਹੋ ਨਾ ਵਿਖਾਉਂਦੇ ਹੋ ਲੋਕਾਂ ਨੂੰ ਬਰਵਾਸ਼ੀਆਂ ਕਰਦੇ ਹੋ ਇਹ ਸਾਰ ਨਕਲੀ ਬਰਵਾਸ਼ੀਆਂ ਤੁਹਾਡੀਆਂ ਵਿੱਚੇ ਤਰੀਆਂ ਤਰੀਆਂ ਰਹਿ ਜਾਣੀਆਂ ਜਿਵੇਂ ਕਿ ਸਿੰਘਾਂ ਦੇ ਹੱਥ ਲੱਗ ਕੇ ਇਸ ਦਾ ਕਿ ਆਪਣੀ ਜ਼ੁਬਾਨ ਨੂੰ ਲਗਾਮ ਪਾ ਕੇ ਰੱਖੋ ਇਹ ਨਾ ਹੋਵੇ ਕਿ ਸਾਨੂੰ ਜ਼ੁਬਾਨ ਵੱਢਣੀ ਪਵੇ ਕਿਉਂਕਿ ਜਹੇਦਰ ਭਾਈ ਜਗਤਾਰ ਸਿੰਘ ਵੀ ਹਵਾਰਾ ਉਹ ਪੰਥ ਦੇ ਵਾਸਤੇ ਕੀ ਨੇ ਉਹ ਅਸੀਂ ਜਾਣਦੇ ਆ ਸਾਡਾ ਪੰਥ ਜਾਣਦਾ ਸਿੱਖ ਜਾਣਦੇ ਲੋਕੀ ਕੀ ਕੁਰਬਾਨੀ